ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ GS motor Talwandi Sabo ਤੋਂ। ਲਓ ਜੀ, ਅੱਜ ਆਪਾਂ ਭਰਾਵਾਂ ਨੂੰ ਇੱਕ ਬਹੁਤ ਹੀ ਘੱਟ ਪੈਸਿਆਂ ਵਾਲੀ ਗੱਡੀ ਦਿਖਾਉਣੀ ਹੈ ਜੀ। ਮਰੂਤੀ ਕਾਰ ਹੈ, ਦੋ ਹਜ਼ਾਰ ਮਾਡਲ ਹੈ, ਜ਼ੀਰੋ ਇੱਕ ਇੰਜਨ ਹੈ ਤੇ ਗੱਡੀ ਦਾ ਰੇਟ ਦੇਵਾਂਗੇ ਬਹੁਤ ਹੀ ਘੱਟ ਹੈ। ਕੀ ਹਾਲ ਹੈ ਬਾਈ?
ਬਾਈ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ ਬਾਈ।
ਬਾਈ, ਕਿਹੜੀ ਗੱਡੀ ਲਈ ਹੈ ਨਵੀਂ?
ਆਈ ਟਵੰਟੀ ਲੈ ਲਈ ਜੀ ਆਪਾਂ।
ਕਿਹੜਾ ਮਾਡਲ ਹੈ?
ਮਾਡਲ ਪੰਦਰਾਂ ਮਾਡਲ ਲੈ ਲਈ ਜੀ।
ਲਓ, ਬਾਈ ਨੇ ਦੋ ਹਜ਼ਾਰ ਪੰਦਰਾਂ ਮਾਡਲ ਆਈ ਟਵੰਟੀ ਲਈ ਹੈ ਜੀ ਡੀਜ਼ਲ ਦੀ, ਤੇ ਦਵਾਈ ਵੀ ਆਪਾਂ ਹੀ ਹੈ। ਤੇ ਇੱਕ ਬਾਈ ਕੋਲੇ ਗੱਡੀ ਸੀਗੀ, ਮਰੂਤੀ ਕਾਰ ਹੈ ਜੀ, ਦੋ ਹਜ਼ਾਰ ਮਾਡਲ ਹੈ, ਪੰਜਾਬ ਨੰਬਰ ਹੈ ਤੇ ਸੋਹਣੀ ਕੰਡੀਸ਼ਨ ਦੀ ਹੈ। ਬਾਈ ਜੀ, ਇਹ ਕਿੰਨੇ ਪੈਸੇ ਛੱਡਦੇ ਆ ਗੱਡੀ ਆਪਾਂ?
ਇਹ ਛੱਡ ਦਾਂਗੇ ਪੱਚੀ ਤੱਕ।
ਨਹੀਂ, ਪੱਚੀ ਤੱਕ ਨਹੀਂ ਬਾਈ ਜੀ, ਆਪਣੇ ਕੋਲ ਜਿਹੜੀ ਆਡੀਅੰਸ ਹੈ, ਮਤਲਬ ਉਹ ਆਪਾਂ ਗੱਡੀਆਂ ਬਹੁਤ ਹੀ ਘੱਟ ਘੱਟ ਪੈਸਿਆਂ ਦੇ ਵਿੱਚ ਵੇਚੀਆਂ। ਤੁਸੀਂ ਮਾੜਾ ਮੋਟਾ ਹੋਰ ਡਿਸਕਾਊਂਟ ਕਰੋ।
ਹਾਂਜੀ ਬਾਈ, ਤੁਸੀਂ ਦੱਸ ਦਿਓ ਫਿਰ ਇੱਕ ਰੇਟ।
ਤੁਸੀਂ ਕੋਈ ਮਾੜਾ ਮੋਟਾ ਦੱਸੋ ਕੋਈ ਵੀ ਕਿੰਨੇ ਦੀ ਕਹਿੰਦੇ ਹੋ।
ਜੇ ਆਪਣੀ ਵੀਡੀਓ ਦੇਖ ਕੇ ਆਉਂਦਾ ਕੋਈ ਬੰਦਾ, ਸ਼ੇਅਰ ਕਰਕੇ ਆਉਂਦਾ, ਤੁਹਾਨੂੰ ਵੱਧ ਤੋਂ ਵੱਧ ਡਿਸਕਾਊਂਟ ਦੇਵਾਂਗੇ।
ਠੀਕ ਹੈ ਜੀ। ਲਓ, ਫਿਰ ਵੀ ਕੋਈ ਡਿਸਕਾਊਂਟ ਦੱਸੋ ਸਹੀ ਜੀ।
ਦੋ ਹਜ਼ਾਰ ਹੋਰ ਛੱਡਿਆ।
ਦੋ ਹਜ਼ਾਰ ਨਹੀਂ ਬਾਈ, ਥੋੜਾ ਜਿਹਾ ਹੋਰ ਵਧ ਜਾਓ।
ਤੁਸੀਂ ਦੱਸ ਦਿਓ ਬਾਈ ਕਿੰਨੇ ਕਹਿਣੇ ਹੋ।
ਪੰਦਰਾਂ ਹਜ਼ਾਰ ਦੇ ਦੇਗੇ?
ਨਹੀਂ ਜੀ,
ਸਹੀ ਸੀ ਦੱਸੋ।
ਤੁਸੀਂ ਵੀਹ ਕਰ ਦਿਓ ਜੀ।
ਲਓ ਵੀ ਮਿੱਤਰੋ, ਵੀਹ ਹਜ਼ਾਰ ਰੁਪਏ ਦੇ ਵਿੱਚ ਗੱਡੀ ਦੇਣੀ ਹੈ ਬਾਈ ਨੇ। ਬਾਈ ਨੇ ਗੱਡੀ ਲਿਆਂਦੀ ਆਈ ਟਵੰਟੀ ਜੀ, ਮਰੂਤੀ ਗੱਡੀ ਹੈ ਬਾਈ। ਚੈੱਕ ਕਰਵਾਈ ਇੱਕ ਚਾਰੇ ਸਾਈਡ ਤੋਂ ਜੀ। ਇੱਕ ਵਾਰੀ ਗੱਡੀ ਪੂਰੀ ਪੂਰੀ ਭਰਾਵਾਂ ਨੂੰ ਚੈੱਕ ਕਰਵਾ ਦਿੰਦੇ ਆ ਕੰਡੀਸ਼ਨ। ਬਾਈ ਨੇ ਗੱਡੀ ਲਈ ਆ ਨਵੀਂ, ਤਾਂ ਕਰਕੇ ਜਿਹੜਾ ਬਾਈ ਇਹ ਗੱਡੀ ਸੇਲ ਕਰਦਾ ਜੀ। ਗੱਡੀ ਆਪਾਂ ਮਤਲਬ ਕਹਿ ਸਕਦੇ ਆ ਵੀ ਇਹ ਤੋਂ ਘੱਟ ਰੇਟ ਦੇ ਵਿੱਚ ਕਿਸੇ ਭਰਾ ਨੂੰ ਗੱਡੀ ਨਹੀਂ ਮਿਲਦੀ। ਚੈੱਕ ਕਰ ਸਕਦੇ ਹੋ ਬਾਈ, ਚੈੱਕ ਕਰਾਇਓ ਚਾਰੇ ਸਾਈਡਾਂ ਤੋਂ ਗੱਡੀ ਇੱਕ ਵਾਰੀ। ਟਾਇਰ ਵਗੈਰਾ ਚੈੱਕ ਕਰਵਾ ਦਿੰਦੇ ਆ। ਇਹ ਕਹਿ ਸਕਦੇ ਵੀ ਚੰਗੀ ਕੰਡੀਸ਼ਨ ਦੀ ਕਾਰ ਹੈ ਜੀ ਇੱਕ। ਚਾਰੇ ਸਾਈਡਾਂ ਤੋਂ ਦੇਖ ਸਕਦੇ ਹੋ। ਭਰਾਵਾਂ ਵਾਸਤੇ ਅੱਜ ਦੀ ਵੀਡੀਓ ਜਿਹੜੀ ਸਪੈਸ਼ਲ ਹੈ ਜੀ। ਕਈ ਭਰਾ ਆਪਾਂ ਨੂੰ ਤਾਂ ਵੀ ਮੈਸੇਜ ਕਰਦੇ ਸੀ ਵੀ ਸਾਨੂੰ ਇੱਕ ਤੁਸੀਂ ਘੱਟ ਪੈਸਿਆਂ ਵਾਲੀ ਗੱਡੀ ਦਵਾਓ, ਅਸੀਂ ਕੋਈ ਘਰ ਵਾਸਤੇ ਲੈਣੀ ਹੈ ਜਾਂ ਕੋਈ ਖੇਤ ਵਾਸਤੇ ਲੈਣੀ ਹੈ। ਪਰ ਮੈਂ ਤੁਹਾਨੂੰ ਇੱਕ ਗਾਰੰਟੀ ਦਿੰਦਾ ਜੀ, ਇਹ ਗੱਡੀ ਮਤਲਬ ਕਹਿ ਸਕਦੇ ਹਾਂ ਕਿਸੇ ਸਾਈਡ ਤੋਂ ਵੀ ਬਾਈ ਜੀ ਗਲੀ ਨਹੀਂ ਗੱਡੀ ਇਹ। ਕਈ ਮਰੂਤੀ ਗੱਡੀਆਂ ਗਲ ਵੀ ਜਾਂਦੀਆਂ ਨੇ, ਪਰ ਇਹ ਚੀਜ਼ ਦੀ ਆਪਾਂ ਗਾਰੰਟੀ ਲੈਂਦੇ ਆ ਵੀ ਗੱਡੀ ਕਿਸੇ ਸਾਈਡ ਤੋਂ ਬਾਈ ਜੀ ਗਲੀ ਨਹੀਂ। ਇੱਕ ਵਾਰੀ ਮੈਂ ਤੁਹਾਨੂੰ ਬਾਹਰੋਂ ਜਾ ਕੇ ਚੈੱਕ ਕਰਵਾਉਣਾ ਗੱਡੀ ਦਾ, ਬਾਹਰੋਂ ਜਾ ਕੇ ਚੈੱਕ ਕਰਵਾਵਾਂਗੇ, ਸਟਾਰਟ ਕਰਕੇ ਦਿਖਾਵਾਂਗੇ, ਸਾਰਾ ਪ੍ਰੋਪਰ ਦੀ ਪ੍ਰੋਪਰ ਬਾਈ ਨੂੰ ਕੰਮ ਦਿਖਾਵਾਂਗੇ। ਕੱਲਾ ਗੱਡੀ ਦੇ ਰੇਤਾ ਵਗੈਰਾ ਲੱਗਿਆ ਹੋਇਆ ਤੁਸੀਂ ਚੈੱਕ ਕਰ ਸਕਦੇ ਹੋ। ਜਿਵੇਂ ਵੀ ਇਹ ਗੱਡੀ ਉਵੇਂ ਵੀਡੀਓ ਦਿਖਾ ਰਹੇ ਹਾਂ। ਲਓ ਬਾਈ ਜੀ, ਇੱਕ ਵਾਰੀ ਇੰਜਣ ਦਿਖਾਇਓ। ਬਾਈ ਨੇ ਬੈਟਰੀ ਵੀ ਗੱਡੀ ਦੀ ਬਿਲਕੁਲ ਆ ਜਿਹੜੀ ਨਵੀਂ ਰਖਾਈ ਹੈ ਬਾਈ ਜੀ, ਚੈੱਕ ਕਰ ਲਓ, ਪ੍ਰੋਪਰ ਬੈਟਰੀ। ਇੱਕ ਵਾਰੀ ਸਟਾਰਟ ਕਰਕੇ ਦਿਖਾਉਣਾ ਭਰਾਵਾਂ ਨੂੰ ਗੱਡੀ। ਲਓ ਬਾਈ ਜੀ, ਗੱਡੀ ਦੀ ਸਟਾਰਟਿੰਗ ਮੈਂ ਕਹਿ ਸਕਦਾ ਵੀ ਇੱਕ ਸਕਿੰਟ ਦਾ ਜੇ ਸੈਲਫ ਮਾਰੋਗੇ ਨਾ, ਇੱਕ ਸਕਿੰਟ ਦਾ, ਤੇ ਗੱਡੀ ਤਾਂ ਵੀ ਸਟਾਰਟ ਹੋ ਜਾਂਦੀ ਹੈ। ਇੱਕ ਵਾਰੀ ਮੈਂ ਬੰਦ ਕਰਕੇ ਸਟਾਰਟ ਕਰਕੇ ਦਿਖਾਉਣਾ। ਲਓ ਜੀ, ਚੈੱਕ ਕਰ ਸਕਦੇ ਹੋ ਬਾਈ ਜੀ, ਗੱਡੀ ਕਿਸੇ ਸਾਈਡ ਤੋਂ ਗਲੀ ਨਹੀਂ। ਪਰ ਇੱਧਰ ਚੈੱਕ ਕਰਵਾਇਓ ਅੰਦਰੋਂ ਸਾਰੀਆਂ ਗੱਡੀ ਦੀਆਂ ਲੈਗ ਵਗੈਰਾ ਦੇਖ ਸਕਦੇ ਹੋ। ਬੈਟਰੀ ਦੀ ਗਾਰੰਟੀ ਮਿਲੂ ਬਾਈ ਜੀ, ਅੱਠ ਮਹੀਨੇ ਦੀ ਬੈਟਰੀ ਦੀ ਗਾਰੰਟੀ ਪਈ ਹੈ। ਬਾਈ, ਟਾਇਰ ਚੈੱਕ ਕਰਾ ਦਿਓ ਇੱਕ ਵਾਰੀ, ਨਾਲ ਨਾਲ ਫਰਸ਼ ਚੈੱਕ ਕਰਾ ਦਿਓ ਥੋੜਾ ਜਿਹਾ।
ਲਓ ਬਾਈ ਜੀ, ਫਰਸ਼ ਦੇਖ ਸਕਦੇ ਹੋ। ਜੇ ਬਾਈ ਜੀ ਕਿਸੇ ਵੀਰ ਨੇ ਕਹਿਤਾ ਵੀ ਗੱਡੀ ਕਿਤੋਂ ਗਲੀ ਹੋਈ ਹੈ ਤਾਂ ਵੀਹ ਹਜ਼ਾਰ ਦਾ ਚਾਲੀ ਹਜ਼ਾਰ ਰੁਪਇਆ ਦੇ ਦਿਆਂਗੇ ਬਾਈਆਂ ਨੂੰ। ਇੰਨੇ ਕੌਨਫੀਡੈਂਸ ਨਾਲ ਕੋਈ ਨਹੀਂ ਬੰਦਾ ਕਹਿੰਦਾ। ਇਧਰੋਂ ਦਿਖਾਇਓ ਵੀਰੇ ਸੀਟ ਕਵਰ ਵਗੈਰਾ। ਲੋ, ਅੰਦਰੋਂ ਦੇਖ ਸਕਦੇ ਹੋ, ਸਟੀਰੀਓ ਵਗੈਰਾ ਵਧੀਆ ਲੱਗਿਆ ਹੋਇਆ, ਡੈਕ ਵਗੈਰਾ ਵੀ ਵਧੀਆ ਲੱਗਿਆ ਹੋਇਆ। ਇਸ ਸਾਈਡੋਂ ਚੈੱਕ ਕਰ ਸਕਦੇ ਹੋ ਬਾਈ ਜੀ। ਗੱਡੀ ਕਹਿ ਸਕਦੇ ਹਾਂ ਵੀ ਆਪਾਂ ਇੱਕ ਤਰੀਕੇ ਦੀ ਗੱਡੀ ਬਿਲਕੁਲ ਨਵੀਂ ਆ। ਬਾਕੀ ਕਿਸੇ ਸਾਈਡ ਤੋਂ ਗੱਡੀ ਜਿਹੜੀ ਇਹ ਐਕਸੀਡੈਂਟ ਨਹੀਂ, ਸਟਾਰਟ ਗੱਡੀ ਹੈ ਇਸ ਟਾਈਮ। ਬਾਕੀ ਚਾਰੇ ਸਾਈਡੋਂ ਇੱਕ ਵਾਰੀ ਭਰਾਵਾਂ ਨੂੰ ਫਿਰ ਚੈੱਕ ਕਰਵਾ ਦਿੰਦਾ ਜੀ। ਲਓ ਜੀ, ਚਾਰੇ ਸਾਈਡਾਂ ਤੋਂ ਭਰਾਵਾਂ ਨੂੰ ਗੱਡੀ ਪ੍ਰੋਪਰਲੀ ਚੈੱਕ ਕਰਵਾਈ ਹੈ। ਟਾਇਰ ਵਗੈਰਾ ਵੀ ਨਵੇਂ ਪਏ ਨੇ ਗੱਡੀ ਦੇ। ਇਸ ਸਾਈਡਾਂ ਤੋਂ ਵੀ ਦੇਖ ਸਕਦੇ ਹੋ, ਕਿਸੇ ਸਾਈਡ ਤੋਂ ਨਹੀਂ ਗਲੀ ਬਾਈ ਜੀ। ਕਈ ਗੱਡੀਆਂ ਹੁੰਦੀਆਂ ਸਾਈਡਾਂ ਤੋਂ ਗਲ ਗੁਲ ਜਾਂਦੀਆਂ ਨੇ। ਇਸ ਸਾਈਡ ਤੋਂ ਵੀ ਦੇਖ ਸਕਦੇ ਹੋ। ਤੇ ਮਗਰਲੇ ਟਾਇਰ ਹੈ ਜੀ। ਕਹਿ ਸਕਦੇ ਹਾਂ ਵੀ ਆਪਾਂ ਇੱਕ ਤੁਹਾਨੂੰ ਚੰਗੀ ਚੀਜ਼ ਦਿੰਨੇ ਆ, ਚੰਗੀ ਚੀਜ਼ ਦਿੰਨੇ ਆ ਬਾਈ ਜੀ। ਤੇ ਬਾਕੀ ਜਿਵੇਂ ਕਿ ਭਰਾਵਾਂ ਨੂੰ ਆਪਾਂ ਗੱਡੀ ਦੀ ਕੰਡੀਸ਼ਨ ਚੈੱਕ ਕਰਵਾਈ ਆ ਪੂਰੀ ਦੀ ਪੂਰੀ, ਤੇ ਵੀਹ ਹਜ਼ਾਰ ਰੁਪਏ ਦੇ ਵਿੱਚ ਜੇ ਤੁਹਾਨੂੰ ਕੋਈ ਬੰਦਾ ਮਰੂਤੀ ਗੱਡੀ ਦੇ ਦੇ, ਪਹਿਲੀ ਗੱਲ ਤਾਂ ਬਾਈ ਜੀ ਕਿਤੋਂ ਵੀ ਨਹੀਂ ਮਿਲਦੀ। ਆਪਣਾ ਕੰਮ ਕੀ ਆ? ਆਪਣਾ ਕੰਮ ਹੈਗਾ ਬਾਈ ਜੀ ਗੱਡੀਆਂ ਦਾ, ਗੱਡੀਆਂ ਨੂੰ ਰਿਪੇਅਰ ਕਰਨ ਦਾ, ਡੈਂਟਿੰਗ ਪੇਂਟਿੰਗ ਦਾ ਤੇ ਮਕੈਨੀਕਲ ਦਾ। ਜੇ ਕਿਸੇ ਵੀਰ ਨੇ ਕੋਈ ਗੱਡੀ ਆਪਣੀ ਸੇਲ ਕਰਨੀ ਹੋਵੇ ਤੇ ਇਹ ਵਾਲੀ ਮਰੂਤੀ ਲੈਣੀ ਹੋਵੇ ਜਾਂ ਕੋਈ ਹੋਰ ਗੱਡੀ ਲੈਣੀ ਹੋਵੇ, ਸਾਨੂੰ ਕਰ ਲਿਓ ਕਾਲ। ਅਠਾਨਵੇਂ ਸੱਤ ਸੌ ਸਤਾਹਠ ਚੁਹੱਤਰ ਸੱਤ ਸੌ ਬੱਤੀ ਆਪਣਾ ਮੋਬਾਈਲ ਨੰਬਰ ਹੈ ਜੀ। ਜੇ ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਜੀ। ਮੇਨ ਗੱਲ ਦੱਸਦਾ ਭਰਾਵਾਂ ਨੂੰ ਵੀ ਇਹ ਗੱਡੀ ਦੀ ਬਾਈ ਜੀ ਪਾਸਿੰਗ ਪੂਸਿੰਗ ਨਹੀਂ ਹੈਗੀ, ਸਿਰਫ ਗੱਡੀ ਇਹ ਆਈਂ ਦੇਣੀ ਹੈ, ਕਾਪੀ ਮਿਲੂਗੀ, ਐਫੀਡੇਵਿਟ ਮਿਲੂਗਾ। ਕਹਿ ਸਕਦੇ ਹਾਂ ਵੀ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ, ਪਰ ਗੱਡੀ ਦੇ ਵਿੱਚ ਏਸੀ ਵਗੈਰਾ ਲੱਗਿਆ ਹੋਇਆ, ਓਕੇ ਰਿਪੋਰਟ ਗੱਡੀ ਹੈ। ਜੇ ਕਿਸੇ ਮੇਰੇ ਵੀਰ ਨੇ ਗੱਡੀ ਲੈਣੀ ਹੈ ਤਾਂ ਵੀਹ ਹਜ਼ਾਰ ਰੁਪਏ ਲਿਆਓ, ਮਰੂਤੀ ਗੱਡੀ ਲੈ ਜਾਓ। ਤੇ ਤਲਵੰਡੀ ਸਾਬੋ GS motors, ਤੁਸੀਂ ਗੱਡੀ ਨੂੰ ਸਾਈ ਪਾ ਕੇ ਬੁੱਕ ਵੀ ਕਰ ਸਕਦੇ ਹੋ। ਜੇ ਕੋਈ ਆਪਣੀ ਗੱਡੀ ਸੇਲ ਕਰਨਾ ਚਾਹੁੰਦੇ, ਸਾਨੂੰ ਦੱਸ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਬਾਈ ਜੀ, ਵੀਡੀਓ ਧੂੜ ਕੱਢਦੇ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਹਰ ਇੱਕ ਘਰ ਤੱਕ ਪਹੁੰਚਣੀ ਚਾਹੀਦੀ ਹੈ ਤਾਂ ਕਿ ਗਰੀਬ ਬੰਦਾ ਵੀ ਗੱਡੀ ਲੈ ਸਕੇ, ਜੇ ਕਿਸੇ ਸ਼ੌਂਕੀ ਬੰਦੇ ਨੂੰ ਗੱਡੀ ਚਾਹੀਦੀ ਹੈ, ਵੀਡੀਓ ਉਹ ਤੱਕ ਵੀ ਜਾ ਸਕੇ।